ਨਗਰ ਕੌਂਸਲ ਦੇ ਗੇਟ ਤੇ ਨਗਰ ਕੌਂਸਲ ਵਿੱਚ ਸਟਰੀਟ ਲਾਈਟ, ਸੀਵਰੇਜ ਅਤੇ ਪਾਣੀ ਵਿੱਚ ਆਊਟਸੋਰਸ ਨਾਲ ਕੰਮ ਕਰਦੇ ਲੋਕਾਂ ਵੱਲੋਂ ਲਗਾਇਆ ਗਿਆ ਧਰਨਾ। ਨਹੀਂ ਮਿਲੀ ਢਾਈ ਮਹੀਨਿਆਂ ਤੋਂ ਤਨਖਾਹ। ਗੱਲਬਾਤ ਦੌਰਾਨ ਕੀ ਕੁਝ ਕਿਹਾ ਗਿਆ, ਸੁਣੋ। ਧਰਨਾ ਲਾਇਆ ਜੀ, ਕੀ ਕੀ ਕਾਰਨ ਕਰਕੇ ਲਾਇਆ ਹੈ?
ਧਰਨਾ ਇਸ ਕਰਕੇ ਲਾਇਆ ਜੀ, ਮੈਂ ਹੈਗਾ ਵਾਟਰ ਸਪਲਾਈ ਦਾ ਪ੍ਰਧਾਨ ਤੇ ਸਟਰੀਟ ਲਾਈਟ ਦਾ, ਕਿਉਂਕਿ ਅੱਜ ਅਸੀਂ ਨਗਰ ਕੌਂਸਲ ਦੇ ਅੰਡਰ ਆਊਟਸੋਰਸ ਤੇ ਕੰਮ ਕਰਦੇ ਪਏ ਹਾਂ। ਢਾਈ ਮਹੀਨੇ ਹੋ ਗਏ ਜੋ ਕਿ ਸਾਡਾ ਠੇਕੇਦਾਰ ਤਨਖਾਹ ਨਹੀਂ ਦੇ ਰਿਹਾ। ਇਹਨਾਂ ਦਾ ਪਤਾ ਹੈ ਕਿ ਮਸਲਾ ਅਕਾਊਂਟ ਬ੍ਰਾਂਚ ਨਾਲ ਕੋਈ ਸਮਝ ਨਹੀਂ ਆ ਰਿਹਾ ਜੀ। ਕਹਿੰਦੇ ਨੇ ਈਪੀਐਫ ਦਾ ਰੌਲਾ ਹੈ, ਈਪੀਐਫ ਨਹੀਂ ਜਮ੍ਹਾਂ ਕਰਾ ਰਿਹਾ, ਇਸ ਕਰਕੇ ਅਸੀਂ ਧਰਨਾ ਲਾਇਆ। ਢਾਈ ਮਹੀਨੇ ਹੋ ਗਏ, ਤਨਖਾਹ ਨਹੀਂ ਮਿਲੀ।
ਤੁਸੀਂ ਨਗਰ ਕੌਂਸਲ ਅਧਿਕਾਰੀਆਂ ਨਾਲ ਸੰਪਰਕ ਕੀਤਾ ਸੀ?
ਹਾਂਜੀ, ਕੀਤਾ ਸੀ। ਇਸ ਮਸਲੇ ਦਾ ਕੋਈ ਹੱਲ ਨਹੀਂ ਨਿਕਲਿਆ। ਉਹ ਕਹਿੰਦੇ ਡੇਢ ਮਹੀਨਾ ਵੀ ਲੱਗ ਸਕਦਾ, ਦੋ ਮਹੀਨੇ ਵੀ ਲੱਗ ਸਕਦੇ ਨੇ, ਤਨਖਾਹ ਤੁਹਾਨੂੰ ਮਿਲ ਜਾਵੇਗੀ। ਪਹਿਲਾਂ ਸਾਨੂੰ ਮਿਲੀ ਨਹੀਂ ਸੀ ਤਨਖਾਹ ਤੇ ਅੱਜ ਅੱਗੇ ਪਿੱਛੇ ਬਿਲਕੁਲ ਲੇਟ ਦਿੰਦੇ ਸੀ ਤਨਖਾਹ, ਜਿਵੇਂ ਦਸ ਜਾਂ ਬਾਰਾਂ ਨੂੰ ਮਿਲ ਜਾਂਦੇ ਸੀ ਜੀ।
ਤੇ ਇਹ ਧਰਨਾ ਕਿੰਨੀ ਦੇਰ ਤੱਕ ਚੱਲੇਗਾ?
ਇਹ ਲੰਮਾ ਚੱਲੇਗਾ ਜੀ, ਚੱਲੇਗਾ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਸਾਡਾ ਸਾਡੀ ਤਨਖਾਹ, ਸਾਡਾ ਹੱਲ ਨਹੀਂ ਕੀਤਾ ਜਾਂਦਾ।
ਤੁਹਾਡਾ ਨਾਮ ਕੀ ਹੈ?
ਵਰਿੰਦਰ ਕੁਮਾਰ।
ਧਰਨਾ ਲਗਾਇਆ ਨਗਰ ਕੌਂਸਲ ਦੇ ਆਂਗਣ ਵਿੱਚ, ਕਿਉਂ ਲਾਇਆ ਜੀ?
ਇਹ ਸਰ ਸਾਡੇ ਤਨਖਾਹ ਦੇ ਮਸਲੇ 'ਚ ਲਾਇਆ ਹੈ ਧਰਨਾ ਜੇ। ਦੋ ਤੋਂ ਢਾਈ ਮਹੀਨੇ ਹੋ ਗਏ, ਸਾਨੂੰ ਤਨਖਾਹ ਨਹੀਂ ਮਿਲ ਰਹੀ ਤੇ ਅਸੀਂ ਉਹਨਾਂ ਅਧਿਕਾਰੀਆਂ ਨਾਲ ਗੱਲ ਕੀਤੀ ਸੀਗੀ। ਇਹ ਕਹਿੰਦੇ ਉਹਦੇ 'ਚ ਮਹੀਨਾ ਵੀ ਲੱਗ ਸਕਦਾ, ਦੋ ਮਹੀਨੇ ਵੀ ਲੱਗ ਸਕਦੇ ਨੇ, ਜਿਹਦੇ ਨਾਲ ਸਾਨੂੰ ਕੋਈ ਸੈਟੀਸਫੈਕਸ਼ਨ ਨਹੀਂ ਹੈਗੀ। ਇਹ ਪਿਛਲੇ ਸਾਲ ਵੀ ਇਹੀ ਕੰਮ ਹੋਇਆ ਸੀਗਾ, ਫਿਰ ਇਹਨਾਂ ਨੇ ਕੰਡੀਸ਼ਨਾਂ ਰੱਖੀਆਂ ਸੀ, ਉਹ ਤਨਖਾਹ ਸਾਡੀ ਮਿੱਟੀ ਹੋ ਗਈ। ਹੁਣ ਐਤਕੀ ਫਿਰ ਉਹੀ ਕੰਮ ਚੱਲ ਰਿਹਾ, ਤਾਂ ਅਸੀਂ ਇਹ ਇਹਦੇ ਨਾਲ ਕੋਈ ਸੈਟੀਸਫਾਈਡ ਨਹੀਂ ਹੈਗੇ ਤੇ ਅਸੀਂ ਸਾਰੇ ਫਾਜ਼ਿਲਕਾ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਜਦ ਤੱਕ ਅਸੀਂ ਵੀ ਪੱਚੀ ਤੀਹ ਜਣੇ ਹੈਗੇ ਹਾਂ, ਸਾਡੇ ਮਗਰ ਪਰਿਵਾਰ ਨੇ, ਬੱਚੇ ਹੈਗੇ ਨੇ ਤੇ ਸਾਡਾ ਵੀ ਤੁਸੀਂ ਸੋਚੋ। ਤੇ ਅਸੀਂ ਇਹ ਫੈਸਲਾ ਲੈਣਾ ਤਾਂ ਨਹੀਂ ਚਾਹੁੰਦੇ, ਪਰ ਸਾਨੂੰ ਲੈਣਾ ਪੈ ਰਿਹਾ ਹੈ ਕਿਉਂਕਿ ਸਾਡਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਤਾਂ ਕਰਕੇ।
ਤੁਸੀਂ ਨਗਰ ਕੌਂਸਲ ਪ੍ਰਧਾਨ ਜਾਂ ਈਓ ਨਾਲ ਕਿਸੇ ਸੰਪਰਕ ਕੀਤਾ?
ਇੱਕ ਹਾਂਜੀ, ਐਮਈ ਸਾਹਿਬ ਨਾਲ ਸਾਡੀ ਗੱਲ ਹੋਈ ਏ ਤੇ ਉਹ ਇਹਨਾਂ ਦੇ ਪ੍ਰਧਾਨ ਹੈਗੇ ਨੇ ਜਿਹੜੇ ਨਾਗਪਾਲ ਜੀ, ਉਹਨਾਂ ਨਾਲ ਵੀ ਗੱਲ ਹੋਈ ਹੈ ਜੀ। ਸਾਡੀ ਕੋਈ ਗੱਲਾਂ ਨਾਲ ਸਾਰੇ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਅਸੀਂ ਫਾਜ਼ਿਲਕਾ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਟਰੀਟ ਲਾਈਟ ਵਾਲੇ ਵੀ ਨਾਲ ਹੀ ਨੇ ਸਾਡੇ, ਉਹ ਵੀ ਬੰਦ ਰਹਿਣਗੀਆਂ ਤੇ ਪਾਣੀ ਦੀ ਸਪਲਾਈ ਵੀ ਬੰਦ ਰਹੇਗੀ।
ਅਸੀਂ ਸਪਲਾਈ ਬੰਦ ਕਰ ਦਿਆਂਗੇ, ਪਾਣੀ ਸੇ ਬੰਦ ਕਰੇਗੀ।
ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਪਾਣੀ ਦੀ ਸਪਲਾਈ ਬੰਦ ਏ ਤੇ ਸਟਰੀਟ ਲਾਈਟਾਂ ਵੀ ਬੰਦ ਏ।
ਸਾਡਾ ਨਾਲ ਸਹਿਯੋਗ ਦੇਣ ਸ-
ਸਾਡੇ ਨਾਲ ਸੰਯੋਗ ਕਰਨ, ਸਾਡੇ ਨਾਲ ਟੁਰਨ, ਅਸੀਂ ਫਾਜ਼ਿਲਕਾ ਵਾਲਿਆਂ ਦੇ ਨਾਲ ਹੀ ਹੈਗੇ ਹਾਂ, ਕੋਈ ਸਾਡਾ ਵੀ ਸੋਚੋ ਜੀ।
ਇੱਥੇ ਕਿੰਨੀ ਦੇਰ ਤੱਕ ਬੈਠੋਗੇ ਧਰਨੇ ਦੇ?
ਇੱਥੇ ਸਰ ਲੰਬਾ ਹੀ ਚੱਲੇਗਾ ਜੀ ਕੰਮ, ਕਿਉਂਕਿ ਅਸੀਂ ਕੰਮ ਤੇ ਤਾਂ ਜਾਣਾ ਨਹੀਂਗਾ ਜੀ। ਸਪਲਾਈਆਂ ਅਸੀਂ ਚਲਾਉਣੀਆਂ ਨੇ, ਸਾਰੇ ਸ਼ਹਿਰ ਦੀ ਸਪਲਾਈ ਅਸੀਂ ਚਲਾਉਣੀ ਹੈ, ਤਾਂ ਕਰਕੇ ਜਦੋਂ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਸਪਲਾਈਆਂ ਬੰਦ ਨੇ ਜੀ, ਪਾਣੀ ਨਹੀਂ ਆਏਗਾ ਜੀ।
ਅਸੀਂ ਅਸੀਂ ਅਸੀਂ
ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਸ਼ੁਭ ਰਵੀ ਹੈ ਜੀ, ਰਜਤ।
ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਇਹੀ ਕਹਿਣਾ ਚਾਹੁੰਦੇ ਹਾਂ, ਸਾਰੇ ਗਰੀਬ ਪਰਿਵਾਰ ਦੇ ਵਿੱਚੋਂ ਨੇ, ਛੋ- ਰੋਟੀ ਦਾ ਸਿਸਟਮ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨੀ ਮਹਿੰਗਾਈ ਹੈ। ਸਾਡੀ ਕੋਈ ਲੰਬੀਆਂ ਚੌੜੀਆਂ ਤਨਖਾਹਾਂ ਨਹੀਂ ਹੈਗੀਆਂ। ਬਸ ਸਾਨੂੰ ਵੀ ਤਨਖਾਹ ਦੇ ਟਾਈਮ ਸਿਰ ਦਿੱਤੀ ਦਿੱਤੀ ਜਾਵੇ ਬਸ। ਇਹ ਤਨਖਾਹਾਂ ਹਮੇਸ਼ਾ ਹੀ ਲੇਟ ਕਰਦੇ ਨੇ ਜੀ। ਹੁਣ ਦੱਸੋ ਅਸੀਂ ਪਰਿਵਾਰ ਕਿਵੇਂ ਪਾਲੀਏ ਜੀ? ਤੁਸੀਂ ਆਪ ਹੀ ਉਹਨਾਂ ਨਾਲ ਕੀ।
ਕਿੰਨੀ ਦੇਰ ਹੋ ਗਈ ਤਨਖਾਹਾਂ ਨਹੀਂ ਮਿਲੀਆਂ?
ਸਾਨੂੰ ਉਹਨਾਂ ਨਾਲ ਕੀ ਦੋ ਆ, ਦੋ ਮਹੀਨੇ ਹੋ ਗਏ ਤਨਖਾਹ, ਤੀਜਾ ਮਹੀਨਾ ਸ਼ੁਰੂ ਹੋ ਗਿਆ ਜੀ।
ਹਾਂਜੀ, ਅੱਜ ਧਰਨੇ ਤੇ ਬੈਠੇ ਹੋ, ਕੀ ਚੱਕਰ ਹੈ ਜੀ?
ਬਸ ਜੀ ਤਨਖਾਹਾਂ ਕਰਕੇ ਜੀ, ਘਰੇ ਇੰਨਾ ਪਰੇਸ਼ਾਨ ਹੈ ਜੀ, ਘਰੇ ਰੋਟੀ ਪਾਣੀ ਸੌਦਾ ਸਾਰਾ ਕੁਝ ਖਤਮ ਹੈ ਜੀ। ਦੋ ਦਿਨ ਹੋ ਗਏ ਰੋਟੀ ਨਹੀਂ ਖਾਧੀ ਸੀ ਕਿਸੇ ਨੇ ਵੀ। ਕਿਸ਼ਤਾਂ ਉੱਪ- ਉੱਪਰੋਂ ਕਿਸ਼ਤਾਂ ਵਾਲਿਆਂ ਨੇ ਇੰਨਾ ਪਰੇਸ਼ਾਨ ਕੀਤਾ ਨਹੀਂ ਪੁੱਛੋ ਨਾ ਜੀ।
ਇਹ ਤੁਸੀਂ ਘਰ ਜਾ ਕੇ ਇਹਨਾਂ ਦੇ ਦੇਖ ਸਕਦੇ ਹੋ ਕਿੰਨਾ ਵਿਚਾਰੇ ਕਿਸ਼ਤਾਂ ਵਾਲੇ ਵੀ ਪਰੇਸ਼ਾਨ ਬਹੁਤ।
ਕਿੰਨੀ ਦੇਰ ਦੀ ਤਨਖਾਹ ਪੈਂਡਿੰਗ ਹੈ?
ਦੋ ਮਹੀਨੇ ਬਾਰਾਂ ਦਿਨ ਹੋ ਗਏ ਜੀ ਅੱਜ।
ਕਿੰਨੀ ਤਨਖਾਹ ਹੈ ਤੁਹਾਡੀ?
ਦਸ ਹਜ਼ਾਰ ਜੀ।
ਤੇ ਕਿ ਪਹਿਲਾਂ ਮਿਲ ਰਹੀ ਸੀ?
ਪਹਿਲਾਂ ਸਹੀ ਮਿਲਦੀ ਵੀ ਸੀਗੀ, ਆ ਹੁਣ ਦੋ ਮਹੀਨੇ ਹੋ ਗਏ ਇਹਨਾਂ ਨੇ ਪੂਰਾ ਦੇਰ ਕਰਤੀ ਤੇ ਕਿਸ਼ਤਾਂ ਵਾਲਿਆਂ ਨੇ ਪਰੇਸ਼ਾਨ ਕਰਕੇ ਦਿਮਾਗ ਖਰਾਬ ਹੋਇਆ ਫਿਰਦਾ ਜੀ।
ਤੁਹਾਨੂੰ ਤਨਖਾਹ ਕੌਣ ਦਿੰਦਾ ਹੈ?
ਖਰਵਾਟ ਹੈ ਜੀ, ਸਾਜਨ ਖਰਵਾਟ।
ਤੇ ਹੁਣ ਤੁਸੀਂ ਸੰਪਰਕ ਕੀਤਾ ਉਹਨਾਂ ਨਾਲ?
ਉਹਨਾਂ ਦਾ ਸੰਪਰਕ ਹੋਇਆ ਨਹੀਂ ਗਾ ਜੀ, ਐਮੀ ਸਾਹਿਬ ਨਾਲ ਹੋਇਆ ਸੀ। ਉਹ ਕਹਿੰਦੇ ਟਾਈਮ ਲੱਗੇਗਾ ਥੋੜ੍ਹਾ।
ਕੌਣ ਐਮੀ ਸਾਹਿਬ ਕੌਣ ਨੇ ਜੀ?
ਆਪਣੇ ਕਰਨੈਲ ਬਾਬੂ ਜੀ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਟਾਈਮ ਲੱਗੇਗਾ ਜੀ ਕਿਸ਼ਤਾਂ ਨੂੰ, ਤਨਖਾਹਾਂ ਨੂੰ ਵੀ ਦੋ ਮਹੀਨੇ ਵੀ ਲੱਗ ਸਕਦੇ, ਛੇ ਮਹੀਨੇ ਵੀ ਲੱਗ ਸਕਦੇ।
ਉਨੀ ਦੇਰ ਤੱਕ ਧਰਨੇ ਤੇ ਬੈਠੋਗੇ?
ਹਾਂਜੀ।
ਲੰਬਾ ਸੰਘਰਸ਼।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।